ਪਿੰਡ ਦਾਨੇਵਾਲ ਵਿਖੇ ਅਸਮਾਨੀ ਬਿਜਲੀ ਡਿੱਗਣ ਕਾਰਨ ਪਾਰੀ ਨੁਕਸਾਨ ਹੋ ਗਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਕਨਵਰਜੀਤ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਮੌਸਮ ਖਰਾਬ ਹੋਣ ਕਾਰਨ ਜਦ ਬਰਸਾਤ ਸ਼ੁਰੂ ਹੋਈ ਤਾਂ ਇਸ ਦੌਰਾਨ ਪਿੰਡ ਵਿੱਚ ਦੋ ਵਾਰ ਅਸਮਾਨੀ ਬਿਜਲੀ ਡਿੱਗੀ ਉਹਨਾਂ ਦੱਸਿਆ ਕਿ ਪਹਿਲੀ ਵਾਰ ਰਾਤ ਕਰੀਬ 3 ਵਜੇ ਅਸਮਾਨੀ ਬਿਜਲੀ ਡਿੱਗਣ ਕਾਰਨ ਪਿੰਡ ਚ ਬਕਸੇ ਵਿੱਚ ਲੱਗੇ ਬਿਜਲੀ ਦੇ ਕਰੀਬ 18 ਤੋਂ 20 ਮੀਟਰਾਂ ਨੂੰ ਅਗਰ ਲੱਗ ਗਈ ਅਤੇ ਕੁਝ ਲੋਕਾਂ ਦੇ ਬਿਜਲੀ ਉਪਕਰਨ ਵੀ ਸੜ ਗਏ ਇਸ ਦੌਰਾਨ ਪਿੰਡ ਕਸ਼ਮੀਰ ਸਿੰਘ ਦੇ ਘਰ ਉੱਤੇ ਵੀ ਬਿਜਲੀ ਡਿੱਗਣ ਕਾਰਨ ਉਹਨਾਂ ਦੀ ਪਾਣੀ ਵਾਲੀ ਟੈਂਕੀ ਨੁਕਸਾਨੀ ਗਈ। ਉਹਨਾਂ ਦੱਸਿਆ ਕਿ ਇਸੇ ਤਰ੍ਹਾਂ ਸਵੇਰੇ ਕਰੀਬ 6 ਵਜੇ ਮੂੜ ਅਸਮਾਨੀ ਬਿਜਲੀ ਗੁਰਦੁਆਰਾ ਸ੍ਰੀ ਗੁਰੂ ਪਿੰਡ ਸਬਾ ਪਿੰਡ ਦਾਨੇਵਾਲ ਤੇ ਡਿੱਗੀ ਜਿਸ ਕਾਰਨ ਗੁਰਦੁਆਰਾ ਸਾਹਿਬ ਦਾ ਗੁੰਬਦ ਨੁਕਸਾਨਿਆ ਗਿਆ ਅਤੇ ਉਸ ਉੱਪਰ ਬੈਠੇ 15 ਤੋਂ 20 ਕਤੂਬਰ ਮਰ ਗਏ। ਉਹਨਾਂ ਦੱਸਿਆ ਕਿ ਇਸ ਦੌਰਾਨ ਗੁਰਦੁਆਰਾ ਸਾਹਿਬ ਦੀਆਂ ਕੁਝ ਬਿਜਲੀ ਦੀਆਂ ਤਾਰਾਂ ਵੀ ਸੜ ਗਈਆਂ ਅਤੇ ਅਸਮਾਨੀ ਬਿਜਲੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਆਸ ਵਾਸ ਦੇ ਘਰਾਂ ਦੇ ਲੋਕਾਂ ਹਾਂਜੀ ਮੈਂ ਕਬਲਜੀਤ ਸਿੰਘ ਸਰਪੰਚ ਪਿੰਡ ਦਾ ਨੇ ਆਲਸੀ ਸ਼ਾਗੋ ਡਿਸਟ੍ਰਿਕਟ ਇਲੰਦਰ ਤੋਂ ਸਾਡੇ ਪਿੰਡ ਅੱਜ ਰਾਤ ਕਾਫੀ ਜਿੱਦਾਂ ਮੀਂਹ ਪੈਂਦਾ ਰਿਹਾ ਮੀਂਹ ਦੇ ਵਿੱਚ 3 ਵਜੇ ਇੱਕ ਵਾਰੀ ਅਸਮਾਨੀ ਬਿਜਲੀ ਡਿੱਗੀ ਇੱਥੇ ਆ ਕੇ ਸਾਡੇ ਮੀਟਰ ਲੱਗੇ ਹੋਏ ਆ ਤੇ 20 18 ਮੀਟਰ ਸੀ ਇਹ ਸੜ ਗਏ ਤੇ ਇਸ ਤੋਂ ਉਪਰੰਤ ਇੱਕ ਕਸ਼ਮੀਰ ਸਿੰਘ ਦਾ ਘਰ ਨਵਾਂ ਪਿੰਡ ਦੇ ਵਿੱਚ ਬਣ ਰਿਹਾ ਸੀਗਾ ਜਿਹੜੀ ਟੈਂਕੀ ਸੀਗੀ ਉਹ ਟੈਂਕੀ ਇਹਦੇ ਨਾਲ ਸਾਰੀ ਜਿਹੜੀ ਆ ਬਿਜਲੀ ਪੈਣ ਦੇ ਨਾਲ ਖਰਾਬ ਹੋ ਗਈ ਟੁੱਟ ਗਈ ਆ ਇਸ ਤਸਵੀਰੇ 6 ਵਜੇ ਦੇ ਕਰੀਬ ਫਿਰ ਬਿਜਲੀ ਅਸਮਾਨੀ ਬਿਜਲੀ ਦੁਆਰਾ ਪਈ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਗੁੰਮਦ ਹੈਗਾ ਆ ਉਹ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਤੋਂ ਇਸ ਤਰ੍ਹਾਂ ਹੋਰ ਵੀ ਪਿੰਡ ਦੇ ਵਿੱਚ ਕਈ ਲੋਕਾਂ ਦੀਆਂ ਫ੍ਰੀਜਾਂ ਸੜ ਗਈਆਂ ਨਮੈਟਰ ਸੜ ਗਏ ਆ ਕਾਫੀ ਜ਼ਿਆਦਾ ਨੁਕਸਾਨ ਹੋਇਆ ਆ ਪਰ ਰੱਬ ਦਾ ਸ਼ੁਕਰ ਕਰਦੇ ਆ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਪਰ ਆ ਇਹਦਾ ਦੂਜਾ ਨੁਕਸਾਨ ਆ ਇਹ ਗਵਰਨਮੈਂਟ ਕੋਲ ਅਸੀਂ ਆਸ ਕਰਦੇ ਆ ਜਿੰਨਾ ਵੀ ਨੁਕਸਾਨ ਮੀਟਰ ਲੱਗਣ ਵਾਲੇ ਆ ਜਾਂ ਹੋਰ ਵੀ ਨੁਕਸਾਨ ਹੋ ਗਿਆ ਦੀ ਪ੍ਰਬਾਈ ਕੀਤੀ ਜਾਵੇ